ਜੀ ਸਰ।
ਟੈਰੀਟੋਰੀਅਲ ਜਿਹੜੀ ਆਰਮੀ ਭਰਤੀ ਹੁੰਦੀ ਹੈ ਮਿੰਟੂ ਜੀ, ਉਹਦੇ ਵਿੱਚ ਡੋਪ ਟੈਸਟ ਹੁਣ ਰੱਖਿਆ ਗਿਆ, ਕਾਫੀ ਟਾਈਮ ਤੋਂ ਡੋਪ ਟੈਸਟ ਵੀ ਹੋਣਾ ਸ਼ੁਰੂ ਹੋ ਗਿਆ।
ਜੀ
ਪਰ ਇੱਕ ਕਹਿ ਲਓ ਕਿ ਹੈਰਾਨ ਕਰਨ ਵਾਲੀ ਵੀ ਔਰ ਦੁਖੀ ਕਰਨ ਵਾਲੀ ਵੀ ਗੱਲ ਹੈ ਕਿ ਬਹੁਤ ਸਾਰੇ ਪੰਜਾਬੀ ਮੁੰਡੇ ਡੋਪ ਟੈਸਟ ਦੇ ਵਿੱਚ ਪੋਜ਼ੀਟਿਵ ਆਏ ਆ।
ਵੇਖੋ, ਗੱਲ ਇਹ ਆ ਕਿ ਇਹ ਦੁਖਾਂਤ ਤੇ ਹੈਗਾ, ਇਹਨੂੰ ਹੁਣ ਆਪਾਂ ਐਵੇਂ ਕਹੀ ਜਾਈਏ, ਤੋੜੀ ਮਰੋੜੀ ਜਾਈਏ, ਗੱਲ ਠੀਕ ਨਹੀਂ ਹੈ।
ਹੂੰ
ਦਰਅਸਲ ਕੀ ਹੈ ਕਿ ਸਾਡਾ ਨਾ ਇੱਕ ਨੌਜਵਾਨ ਵਰਗ ਹੈ ਜਿਹੜਾ ਖਾਸ ਤੌਰ ਤੋਂ 15 ਤੋਂ 25 ਦੇ ਦਰਮਿਆਨ ਦਾ, ਸਾਨੂੰ ਇਹਦੇ ਤੇ ਹੋਰ ਬਿਹਤਰ ਕੰਮ ਕਰਨ ਦੀ ਲੋੜ ਹੈ।
ਜੀ। ਹੂੰ
ਇਹਨਾਂ ਨੂੰ ਅਸੀਂ ਮਤਲਬ ਕਿ ਹੁਣ ਇੱਦਾਂ ਤਿਰਸਕਾਰ ਕਰੀਏ ਕਿ ਇਹਨਾਂ ਨੇ ਨੱਕ ਵੱਢ ਦਿੱਤਾ, ਇਹਨਾਂ ਨੇ ਬਈ ਆਹ ਕਰ ਦਿੱਤਾ, ਉਹ ਕਰ ਦਿੱਤਾ, ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ।
ਹੂੰ ਮਸਲੇ ਨੂੰ ਗੰਭੀਰਤਾ ਨਾਲ ਹੱਲ ਕਰਨ ਦੀ ਲੋੜ ਹੈ, ਨਾ ਕਿ ਤਿਰਸਕਾਰ ਕਰਨ ਦੀ ਲੋੜ ਹੈ ਨਾ।
ਕਿਉਂਕਿ ਹੋ ਸਕਦਾ ਕਿ ਕਹਾਣੀਆਂ ਜਿਹੜੀਆਂ ਨੇ ਉਹ ਨਹੀਂ, ਤਿਰਸਕਾਰ ਨਹੀਂ ਕਰਨਾ ਚਾਹੀਦਾ।
ਹੂੰ
ਪਰ ਇਹ ਸਮਾਜ ਐਸਾ ਐਸਾ, ਮੈਂ ਇਸ ਸਮਾਜ ਤੋਂ ਪੀੜਤ ਹਾਂ, ਅੱਜ ਵੀ ਪੀੜਤ ਹਾਂ।
ਜੀ।
ਮੈਂ ਤੁਹਾਡੇ ਮਲੋਟ 'ਚ ਰਹਿੰਦਾ, ਅੱਜ ਤੱਕ ਮੇਰਾ 15-20 ਸਾਲਾਂ 'ਚ ਕਦੇ ਮੋਟਰਸਾਈਕਲ ਦਾ ਵੀ ਚਲਾਨ ਨਹੀਂ ਹੋਇਆ।
ਹੂੰ ਜੀ।
ਅੱਜ ਤੱਕ ਮੈਂ ਕਿਸੇ ਦਾ ਇੱਕ ਪੰਜੀ ਦਾ ਨੁਕਸਾਨ ਨਹੀਂ ਕੀਤਾ ਇਸ ਇਲਾਕੇ 'ਚ। ਪਰ ਅੱਜ ਵੀ ਮੇਰੇ ਬਾਰੇ ਇੰਨਾ ਨੈਗੇਟਿਵ ਬੋਲਿਆ ਜਾਂਦਾ, ਤਾਂ ਮੈਨੂੰ ਕੋਈ ਪਰਵਾਹ ਨਹੀਂ ਹੁੰਦੀ। ਪਰ ਉਹ ਜਿਹੜੇ ਉਹ ਭਰੇ ਭਰਾਏ ਆਉਂਦੇ ਆ, ਜਿਹੜੇ ਮੇਰੇ ਨਾਲ ਜੁੜੇ ਲੋਕ, ਕਿ ਫਲਾਣਾ ਤੇਰੇ ਬਾਰੇ ਆਹ ਕਹਿੰਦਾ ਸੀ, ਉਦੋਂ ਦੁੱਖ ਹੁੰਦਾ ਕਿ ਜਿਹੜਾ ਬੰਦਾ ਯਾਰ ਕਦੇ ਬੈਠਾ ਹੀ ਨਹੀਂ ਸਾਡੇ ਨਾਲ, ਜਿਹੜੇ ਬੰਦੇ ਨੂੰ ਸਾਡੇ ਸੁਭਾਅ ਦਾ ਹੀ ਨਹੀਂ ਪਤਾ।
ਹੂੰ ਜੀ ਜੀ ਜੀ। ਹੂੰ ਜੀ।
ਪਰ ਉਹ ਤਿਰਸਕਾਰ ਹੈ, ਤਿਰਸਕਾਰ ਨਾਲੋਂ ਵੀ ਜ਼ਿਆਦਾ ਜੈਲਸ ਹੈ ਕਿ ਜਿਹੜਾ ਬੰਦਾ ਯਾਰ ਮਤਲਬ ਕਿ ਸਾਡੇ ਤਾਂ ਕਦੇ ਪਾਸਕੂ ਵੀ ਨਹੀਂ ਸੀਗਾ, ਸਾਡੇ ਕੋਲ ਇੰਨੀਆਂ ਜ਼ਮੀਨਾਂ ਜਾਇਦਾਦਾਂ, ਉਹ ਅੱਜ ਆਪਦੇ ਮੜਕ 'ਚ ਕਿਵੇਂ ਆ?
ਜੈਲਸ, ਬਿਲਕੁਲ। ਹੂੰ ਅੱਗੇ ਨਿਕਲ ਗਿਆ। ਹੂੰ ਬਿਲਕੁਲ।
ਇਹ ਇੱਕ ਫੈਕਟਰ ਐਸਾ ਵੇ ਇਸ ਸੁਸਾਇਟੀ ਦਾ, ਤੇ ਇਹਦੇ ਤੋਂ ਬਚ ਕੇ ਰਹੋ।
ਜੀ ਜੀ ਜੀ। ਕਹਿੰਦੇ ਹੁੰਦੇ ਨਾ ਕਿ ਆਪ ਦੇ ਦੁੱਖ ਤੋਂ ਲੋਕ ਉਹਨੇ ਦੁਖੀ ਨਹੀਂ ਹੁੰਦੇ।
ਜੇ ਤੁਸੀਂ ਨਿਕਲ ਗਏ ਇਸ ਦਲਦਲ ਚੋਂ ਵੀ ਨਿਕਲ ਗਏ ਬੱਚਿਓ, ਇਹਨਾਂ ਤੋਂ ਬਚ ਕੇ ਰਹੋ, ਇਹ ਸੱਪ ਤੁਹਾਨੂੰ ਡੰਗਣਗੇ ਫੇਰ।
ਬਿਲਕੁਲ। ਜੀ। ਹੂੰ
ਇਹਨਾਂ ਦੇ ਡੰਗ ਜਿਹੜੇ ਆ ਨਾ, ਉਹ ਪਚਾਉਣੇ ਸਿੱਖ ਲਿਓ, ਇਸ ਜ਼ਹਿਰ ਨੂੰ ਪਚਾਉਣਾ ਸਿੱਖ ਲਿਓ, ਫਿਰ ਤੁਸੀਂ ਲਈ ਦੇ ਨਹੀਂ ਆ।
ਬਿਲਕੁਲ।
ਤੋ ਮੈਂ ਤਿਰਸਕਾਰ ਨਹੀਂ ਕਰਦਾ ਸਾਹਿਬ, ਮੈਂ ਤਾਂ ਖੁਦ ਇਹਨਾਂ ਚੀਜ਼ਾਂ ਤੋਂ ਪੀੜਤ ਰਿਹਾ।
ਜੀ। ਹੂੰ
ਤੋ ਗੱਲ ਇਹ ਆ ਕਿ ਇਹ ਵਾਕਿਆ ਜੋ ਇਸ ਮਾਮਲੇ ਦੇ ਵਿੱਚ ਹੋ ਰਿਹਾ ਕਿ ਇੱਕ ਟੈਰੀਟੋਰੀਅਲ ਭਰਤੀ 152 Infantry Battalion, ਉਹ ਸਿਰਫ ਪੰਜਾਬ ਚੋਂ ਭਰਤੀ ਹੁੰਦੀ ਹੈ।
ਜੀ।
14,000 ਬੱਚਾ ਗਿਆ, 14,000 ਬੱਚੇ ਚੋਂ ਕਹਿ ਲਓ ਕਿ ਜ਼ਿਆਦਾਤਰ ਜਿਹੜੇ ਸੀਗੇ ਫਿਜ਼ੀਕਲ ਟੈਸਟ ਕੱਢ ਗਏ, ਪਰ ਜਦੋਂ ਰੈਂਡਮਲੀ ਉਹਨਾਂ ਨੇ ਡੋਪ ਟੈਸਟ ਲੈਣੇ ਸ਼ੁਰੂ ਕਰ ਦਿੱਤੇ ਤਾਂ 100 ਚੋਂ ਹਰੇਕ 10ਵਾਂ ਬੱਚਾ, ਯਾਨੀ 10 ਚੋਂ ਇੱਕ ਬੱਚਾ ਉਹਦੇ 'ਚ ਪੋਜ਼ੀਟਿਵ ਆ ਰਿਹਾ।
ਹੂੰ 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 ਜੀ।
ਇਹ ਸਾਡੇ ਵਾਸਤੇ ਇੱਕ ਦੁਖਾਂਤ ਜ਼ਰੂਰ ਹੈ ਸਾਹਿਬ, ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ।
ਸੋਚਣ ਵਾਲੀ, ਸਿੰਸੀਅਰਲੀ ਸੋਚਣ ਵਾਲੀ ਗੱਲ ਹੈ ਜੀ।
ਪਰ ਮੈਂ ਫੇਰ ਕਹੂੰਗਾ ਕਿ ਇੱਥੇ ਉਹਨਾਂ ਨੂੰ ਜ਼ਿਆਦਾ ਨੈਗੇਟਿਵ ਨਾ ਕਰੋ।
ਹੂੰ
ਇਹ ਦੇਖੋ ਕਿ ਕੀ ਉਹ ਬੇਰੁਜ਼ਗਾਰੀ ਦੇ ਮਾਰੇ ਹੀ ਇੱਧਰ ਨੂੰ ਤੁਰੇ ਜਾਂਦੇ ਆ ਜਾਂ ਉਹ ਮਿਸਗਾਈਡਡ ਮਿਜ਼ਾਈਲਾਂ ਬਣ ਗਈਆਂ ਨੇ ਕਿ ਉਹ ਗਾਂਹ ਜਾ ਕੇ ਪਤਾ ਨਹੀਂ, ਜੇ ਅੱਜ ਉਹ ਜੌਬ ਚੋਂ ਰਹਿ ਗਏ, ਆਖਰੀ ਉਹਨਾਂ ਦੀ ਉਮੀਦ ਇਹੀ ਭਰਤੀ ਹੋਏਗੀ, ਤਾਂ ਕੱਲ੍ਹ ਨੂੰ ਉਹ ਵੈਪਨ ਚੁੱਕ ਕੇ ਕੋਈ 10-20 ਹਜ਼ਾਰ ਪਿੱਛੇ ਬੰਦਾ ਮਾਰਨ ਨਾ ਤੁਰ ਪੈਣ।
ਹੂੰ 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 ਬਿਲਕੁਲ। ਹੂੰ ਬਿਲਕੁਲ, ਇੱਥੋਂ ਮੋੜਨ ਦੀ ਲੋੜ ਹੈ, ਹਨਾ, ਸਮਝਾਉਣ ਦੀ ਲੋੜ ਹੈ
ਤਾਂ ਬਿਲਕੁਲ ਬਿਲਕੁਲ ਮੈਂ ਇਹੀ ਗੱਲ ਕਹਿਣਾ ਕਿ ਤਿਰਸਕਾਰ ਬਹੁਤ ਮਾੜਾ, ਪਰ ਸਾਡਾ ਸਮਾਜ ਮੈਂ ਕਹੂੰਗਾ ਕਿ ਹਟਦਾ ਹੀ ਨਹੀਂ ਹੈ ਸਾਹਿਬ। ਇਸ ਸੁਸਾਇਟੀ ਦਾ ਨਕਾਰਾਤਮਕ ਪੱਖ ਆ, ਇਹਨਾਂ ਨੇ ਜੜ ਤੱਕ ਨਹੀਂ ਜਾਣਾ, ਜਿਹਦੀ ਜੜ ਲੱਗੀ ਆ ਉਹਦੀ ਜੜ ਦੇ ਵਿੱਚ ਤੇਲ ਪਾਉਣਾ ਇਹਨਾਂ ਨੇ, ਸਮੱਸਿਆ ਦੀ ਜੜ ਤੱਕ ਨਹੀਂ ਜਾਣਾ ਸਾਹਿਬ।
ਜੀ। ਜੀ, ਤੇਲ ਪਾਉਣਾ, ਬਿਲਕੁਲ। ਪਰ ਖੈਰ
ਰੋਸ ਹੈ ਜੀ, ਮੈਨੂੰ ਰੋਸ ਹੈ, ਪਰ ਮੈਂ ਕਦੇ ਇਹਨਾਂ ਚੀਜ਼ਾਂ ਤੋਂ ਨਾ ਘਬਰਾਇਆ, ਫੇਸ ਕੀਤਾ।
ਜੀ।
ਤੇ ਜਿਹੜੇ ਇਹਨਾਂ ਚੋਂ ਬੱਚੇ ਗਾਂਹ ਟਰਾਈ ਕਰਨਗੇ ਛੱਡ ਛਡਾ ਕੇ ਸਭ ਕੁਛ, ਉਹਨਾਂ ਵਾਸਤੇ ਮੈਂ ਜ਼ਰੂਰ ਕਹਿਣਾ ਕਿ ਜਦ ਤੁਸੀਂ ਵਧੀਆ ਬੰਦੇ ਬਣ ਗਏ, ਕਾਮਯਾਬੀ ਬਣ ਗਏ, ਤਾਂ ਜਿਹੜੀ ਇਹ ਤੁਹਾਡੀ ਕਿਤੇ ਬਦਨਾਮੀ ਹੋਈ ਹੈ ਨਾ, ਇਹ ਸ਼ਾਇਦ ਹੋ ਸਕਦਾ ਕਿ ਤੁਹਾਨੂੰ ਫਿਰ ਡੁਲਾਉਣ ਵਾਸਤੇ, ਡੇਗਣ ਵਾਸਤੇ ਉਹ ਅੱਗੇ ਲਿਆਉਣ।
ਹੂੰ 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 ਜੀ। ਹੂੰ
ਘਬਰਾਉਣਾ ਨਹੀਂ, ਮਸਤ ਰਹੋ ਯਾਰ, ਮਸਤ ਰਹੋ
ਬਿਲਕੁਲ ਬਿਲਕੁਲ। ਮਿੰਟੂ ਜੀ ਕਹਿੰਦੇ ਹੁੰਦੇ ਆ ਕਿ ਜਿਹੜੀ ਤਕਲੀਫ ਆਪਾਂ ਨੂੰ ਇੱਕ ਵਾਰੀ ਲੱਗਦੀ ਹੁੰਦੀ ਨਾ ਵੀ ਇਹ ਤਕਲੀਫ ਆਪਾਂ ਨੂੰ ਮਾਰ ਸਕਦੀ ਹੈ, ਜਦੋਂ ਅਸੀਂ ਉਹ ਤਕਲੀਫ ਪਾਰ ਕਰ ਜਾਂਦੇ ਹਾਂ ਫਿਰ ਉਹ ਸਾਡੀ ਐਨਰਜੀ ਬਣ ਜਾਂਦੀ ਹੈ, ਸਾਡੀ ਪੋਜ਼ੀਟਿਵਿਟੀ ਬਣ ਜਾਂਦੀ ਹੈ ਨਾ।
ਜੀ। ਬਿਲਕੁਲ
ਸੋ ਜਿਵੇਂ ਤੁਹਾਡੇ ਮੁੱਖ ਤੇ ਨੂਰ ਹੈ, ਅਸੀਂ ਚੀਜ਼ਾਂ ਵੇਖਦੇ ਹਾਂ, ਇਹ ਪੋਜ਼ੀਟਿਵਿਟੀ, ਇਹ ਆਤਮ ਵਿਸ਼ਵਾਸ ਉਹ ਲੰਘਣ ਤੋਂ ਹੀ ਬਣਦਾ
ਮੈਂ ਤਾਂ ਮਨਜੀਤ ਬਾਈ, ਹਾਂਜੀ, ਮੈਂ ਬਹੁਤ ਹੱਦ ਤੱਕ ਕਹਿ ਲਓ ਗੁੱਸੇਖੋਰ ਆਦਮੀ ਸੀ, ਅੱਜ ਵੀ ਥੋੜ੍ਹਾ ਆ ਜਾਂਦਾ ਹੈ। ਬਹੁਤ ਗਾਲੀਬਾਜ਼ ਬੰਦਾ ਸੀਗਾ, ਬਹੁਤ ਜਾਨੀ ਜਾਂ ਤਾਂ ਖੜਕਾ ਕਰ ਦੇਣਾ ਜਾਂ ਖੜਕ ਹੋ ਜਾਂਦਾ ਸੀ ਕੰਮ ਆਪਦਾ।
ਜੀ। ਹੂੰ ਜੀ ਜੀ।
ਬਟ ਹੌਲੀ ਹੌਲੀ ਚੀਜ਼ਾਂ ਜਿਹੜੀਆਂ ਉਹ ਬਦਲੀਆਂ, ਸੁਭਾਅ 'ਚ ਥੋੜ੍ਹੀ ਨਰਮਾਈ ਆ ਜਾਂਦੀ। ਮੈਂ ਤਾਂ ਇਹ ਕਹਿੰਦਾ ਕਿ ਸਟੇਜ ਹੈ, ਇਸ ਸਟੇਜ ਨੂੰ ਤੁਸੀਂ ਜਿੰਨੀ ਜਲਦੀ ਹਾਸਲ ਕਰ ਲਓ ਬਿਹਤਰ ਹੈ ਯਾਰ।
ਹੂੰ ਜੀ, ਅਵਸਥਾ ਹੈ ਮਨੁੱਖ ਦੀ, ਬਿਲਕੁਲ।
ਚਲੋ ਅੱਜ ਗੱਲਾਂ ਇਸ ਤਰ੍ਹਾਂ ਦੀਆਂ ਵੀ ਹੋਣੀਆਂ ਚਾਹੀਦੀਆਂ ਵਿੱਚ, ਪਰ ਮੈਂ ਇਹ ਚੀਜ਼ ਤੁਹਾਨੂੰ ਨਾ, ਕਿਉਂਕਿ ਮੈਂ ਹੁਣ ਜ਼ਿਆਦਾਤਰ ਇੰਟਰਵਿਊਜ਼ ਵਗੈਰਾ ਨਾ ਆਪਦੇ ਬਾਰੇ ਨਹੀਂ ਦਿੰਦਾ, ਨਾ ਮੈਂ ਲਿਖਦਾ ਪੜ੍ਹਦਾ, ਕਿ ਜੋ ਜੋ ਹੋਣਾ ਸੀ ਹੋ ਗਿਆ, ਹੁਣ 50 ਨੂੰ ਢੁੱਕ ਗਏ ਆ, ਐਵੇਂ ਫੋਲੀ ਜਾਓ ਹੈ ਨਾ, ਆਪਦੇ ਭਵਿੱਖ ਦਾ ਸਿਵਾ ਕਿੰਨੀ ਕੁ ਦੇਰ ਫੋਲੀ ਜਾਈਏ, ਸੌਰੀ ਆਪਣੇ ਪਾਸਟ ਦਾ।
<laughs> ਇਹ ਜ਼ਰੂਰੀ ਸੀ ਜੀ। ਹੂੰ ਜੀ ਬਿਲਕੁਲ, ਪਾਸਟ ਦਾ, ਬਿਲਕੁਲ ਜੀ।
ਗੱਲ ਇਹ ਆ ਕਿ ਇਹ ਸੱਚ ਰੂਬਰੂ ਕਰਾਉਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਵਾਪਸ ਆਓ, ਤੁਸੀਂ ਕਹਿੰਦੇ ਗੈਂਗਸਟਰ ਵਾਪਸ ਆ ਜਾਣ, ਨਸ਼ੇੜੀ ਵਾਪਸ ਆ ਜਾਣ, ਉਹਨਾਂ ਨੂੰ ਖਿਲਾਰੋਗੇ ਕਿੱਥੇ?
ਹੂੰ
ਉਹਨਾਂ ਦੀ ਇੱਜ਼ਤ ਕਿੱਥੇ ਸੁਰੱਖਿਅਤ ਕਰੋਗੇ? ਉਹਨਾਂ ਦੀ ਜਾਨ ਕਿੱਥੇ ਸੁਰੱਖਿਅਤ ਕਰੋਗੇ? ਹੈ ਤੁਹਾਡੇ ਕੋਲ ਕੁਛ?
ਜੀ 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 ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਮੁਕੱਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਸਾਰੇ ਦੋਸਤਾਂ ਦਾ ਜੀ।